ਰਾਮ ਹਸਪੀਟਲ ਦਾ ਮਾਲਕਾਂ ਜੀ ਮੇਰੇ ਮੇਰੇ ਪਾਸ 16 ਤਰੀਕ ਨੂੰ ਫਾਇਰਿੰਗ ਹੋਈ ਸੀਗੀ ਉਸ ਦੇ ਸਬੰਧ ਵਿੱਚ ਮੈਂ ਪਰਚਾ ਕਰਾਇਆ ਸੀਗਾ ਪੁਲਿਸ ਨੇ ਮੇਰਾ ਸਹਿਯੋਗ ਦਿੱਤਾ ਮੈਨੂੰ ਗਨਮੈਨ ਵੀ ਦਿੱਤੇ ਬਹੁਤ ਭਜਤੌਰ ਵੀ ਕੀਤੀ ਪਰ ਜਿਹੜੇ ਸਾਰਤੀ ਅਨਸਰ ਨਹੀਂ ਫੜੇ ਗਏ ਹੁਣ ਫੇਰ ਮੇਰੇ ਰਾਤੀ ਕੱਲ ਸੀਗੀ 24 ਤਰੀਕ 24 ਤਰੀਕ ਨੂੰ ਫੇਰ ਮੇਰੇ ਫਾਇਰਿੰਗ ਹੋਈ ਆ ਮੇਰੀ ਗੱਡੀ ਆ ਗੱਡੀ ਦਾ ਸ਼ੀਸ਼ਾ ਤੋੜ ਗਏ ਮੇਰੇ ਅੰਦੇ ਸਟਾਫ ਦੇ ਬੰਦੇ ਸੀ ਉਹ ਡਰਾਤੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਮਿਹਰਬਾਨੀ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਸਾਰੇ ਅੱਗੇ ਮੇਰੀ ਸੁਣਵਾਈ ਹੋਏ ਕਿ ਮੇਰੀ ਜਾਨੀ ਮਾਨੀ ਦਾ ਨੁਕਸਾਨ ਜਾਨ ਮਾਨ ਦਾ ਨੁਕਸਾਨ ਹੋ ਜੇ ਔਰ ਮੈਂ ਫਿਰ ਸਰ ਪਰੋਤੀ ਬੰਦੇ ਆ 50000 ਰੁਪਿਆ 50 ਲੱਖ ਰੁਪਿਆ ਔਰ ਮੈਂ ਇੱਥੇ 1000 ਰੁਪਿਆ 20-20 ਰੁਪਿਆ ਲੈਂਦਾ ਮੈਂ ਕਿਹੜਾ ਇੱਥੇ ਆਈਸੀਯੂ ਖੋਲਿਆ ਲੈਂਦਾ ਮੈਂ 25000 ਲੈਂਦਾ ਹਰ ਬੰਦੇ ਕੋਲ ਹੈ ਇਸ ਕਰਕੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨਾਲ ਮੇਰੀ ਸੁਣਵਾਈ ਹੋਏ ਔਰ ਮੈਨੂੰ ਸੇਬ ਸਾਹਿਬ ਦਿੱਤਾ ਗਿਆ ਗਾਰਡ ਮਿਲਿਆ ਗਾਰਡ ਉਸ ਸਹਾਇਕ ਪੁਲਿਸ ਮੇਰਾ ਸਹਾਇਕ ਕੰਮ ਪੂਰਾ ਕਰ ਲਿਆ ਉਸ ਰਾਤ ਮੇਰੇ ਕੋ ਆ ਗਈ ਸੀ ਕਿ ਪੂਰੇ ਜਦੋਂ ਰਾਤੀ ਸਵਾ 12 ਵਜੇ ਆਏ ਡੀਐਸਪੀ ਵੀ ਆਏ ਸਚੋਵੀ ਆਏ ਉਹਨਾਂ ਨੇ ਬਹੁਤ ਤਸੱਲੀ ਦਿੱਤੀ ਆ ਉਹਨਾਂ ਵੱਲੋਂ ਤਾਂ ਚਲੋ ਮੈਂ ਕੋਈ ਕਮੀ ਨਹੀਂ ਕਰਦਾ ਪਰ ਮੈਂ ਆਪਣ ਬੇਨਤੀ ਕਰਦਾ ਪੁਲਿਸ ਪ੍ਰਸ਼ਾਸਨ ਨੂੰ ਵੀ ਬਦ ਤੋਂ ਜਲਦੀ ਜਲਦੀ ਬੰਦੇ ਟਰੇਸ ਕੀਤੇ ਜਾਏ ਤਾਂ ਕਿ ਜੇ ਜੇ ਸਹਿਮ ਦਾ ਮਾਹੌਲ ਬੜਿਆ ਹੋਇਆ ਹੋ ਕਿ ਕੱਲ ਕਾਲ ਨਹੀਂ ਆਈ ਆਂਦੀ ਸੀ ਮੈਂ ਬਲੌਗ ਚ ਪਾਤੀ ਆ ਦੋ ਤਿੰਨ ਕਾਲਾਂ ਆਈਆਂ ਮੈਂ ਆ ਦੀ ਡੀਐਸਪੀ ਸਾਹਿਬ ਨੂੰ ਮੈਂ ਸਾਰੀਆਂ ਰਿਪੀਟ ਕਰਦਾ ਰਹਾ ਦਿਖਾਉਂਦਾ ਰਿਹਾ ਦੇਖੋ ਉਹਦੇ ਚ ਅਸੀਂ ਮੈਂ ਤੁਹਾਨੂੰ ਬੜਾ ਦੱਸਣਾ ਚਾਹਾਂ ਕਿ ਜੀ ਐਕਸਟਰੈਕਸ਼ਨ ਕੋਰ ਲੂ ਲੈ ਕੇ ਸਾਡਾ ਜੀਓ ਟੋਲਰੈਂਸ ਹੈਗਾ ਐਂਡ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਵੀ ਸਾਡੀ ਟੀਮ ਇਮੀਡੀਏਟਲੀ ਜਿਹੜੇ ਮੁਕਪੇ ਤੇ ਪਹੁੰਚ ਗਈ ਸੀ ਅਸੀਂ ਜਿਹੜੇ ਹੈਗੇ ਉਹਨਾਂ ਦੇ ਸਾਰੇ ਐਸਪੈਕਟ ਤੇ ਕੰਮ ਕਰ ਰਹੇ ਹਾਂ ਐਂਡ ਅਸੀਂ ਤੁਹਾਨੂੰ ਬਹੁਤ ਦਿਲ ਦੀ ਇਹਦਾ ਰਿਜ਼ਲਟ ਦੇਵਾਂ